ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਆਈਪੀਐਸ ਜਲ੍ਹਾ ਅੰਮ੍ਰਿਤਸਰ ਦੇ ਹੱਤੀ ਵੱਲੋਂ ਜਲ੍ਹਾ ਅੰਮ੍ਰਿਤਸਰ ਦੇ ਹੱਤੀ ਵਿੱਚ ਨਸ਼ੇ ਦੇ ਖਿਲਾਫ ਜੋ ਮਹਿੰਮ ਵਿੱਢੀ ਹੋਈ ਹੈ ਉਹਦੇ ਚ ਕੱਲ ਸਾਡੇ ਸੀਆਈਏ ਸਟਾਫ ਨੂੰ ਬਹੁਤ ਵੱਡੀ ਅ ਸਫਲਤਾ ਜਿਹੜੀ ਆ ਉਹ ਮਿਲੀ ਆ ਜਦੋਂ ਸੀਆਈਏ ਦੀ ਪੁਲਿਸ ਪਾਰਟੀ ਸਾਡੇ ਸਹਿਰਜਿੰਦਰ ਸਿੰਘ ਇਹ ਥਾਣਾ ਅਜਨਾਲਾ ਤੋਂ ਕੋਟਲੀ ਅੰਬ ਨੂੰ ਜਾਂਦੇ ਰਸਤੇ ਉੱਤੇ ਇਹਨਾਂ ਨਾਕਾਬੰਦੀ ਕੀਤੀ ਸੀ ਉਹਦੇ ਚ ਤਿੰਨ ਸਮੱਗਲਰ ਜਿਹੜੇ ਹੈਰਨ ਸਮੇਤ ਗ੍ਰਿਫਤਾਰ ਕੀਤੇ ਆ ਜਿੰਨਾਂ ਕੋਲੋਂ 6 ਕਿਲੋ ਹੈਰਨ ਤੇ ਡਰੱਗ ਮਨੀ 1,70,000 ਰਿਕਵਰ ਹੋਈ ਸਿੰਦਰਪ ਜੋ ਕੁਈ ਇਹ ਪਤੋਲੇ ਰਹਿਣ ਵਾਲੇ ਨੇ ਇਹਨਾਂ ਵਿੱਚ ਇੱਕ ਦੋਸ਼ੀ ਆ ਜਿਹੜਾ ਲਖਬੀਰ ਸਿੰਘ ਲਖਾ ਇਹ ਪਿੰਡ ਕੋਠਾ ਗੁਰੂ ਥਾਣਾ ਦਿਾਲਪੁਰਾ ਜਿਹੜਾ ਬਠਿੰਡਾ ਦਾ ਰਹਿਣ ਵਾਲਾ ਇਹ ਕਰੀ ਪਿੱਛੇ 1 ਸਾਲ ਤੋਂ ਇਹ ਅੰਮ੍ਰਿਤਸਰ ਦੇ ਵਿੱਚ ਹੀ ਕਿਰਾਏ ਤੇ ਰਹਿ ਰਿਹਾ ਤੇ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਸੀ ਦੋ ਹੋਰ ਦੋਸ਼ੀ ਆ ਉਹ ਕਸਬਾ ਚਗਾਵਾ ਦੇ ਰਹਿਣ ਵਾਲੇ ਨੇ ਉਹਨਾਂ ਵਿੱਚ ਮਨਦੀਪ ਸਿੰਘ ਗੋਰਾ ਜਿਹੜਾ ਵਾ ਉਹ ਵੀ ਕਾਫੀ ਵਾਰਾਂ ਪਹਿਲਾਂ ਇਹ ਹਰੰਦੀਆਂ ਜਿਹੜੀਆਂ ਘੇਪਾਂ ਨੇ ਉਹ ਕਿਪਚਾ ਚੁੱਕਾ। ਤਕਰੀਬ 2 ਸਾਲ ਤੋਂ ਉਹ ਇਸ ਕੰਮ ਦੇ ਵਿੱਚ ਲੱਗਾ ਹੋਇਆ। ਜਿਹੜਾ ਪਠਿੰਡੇ ਵਾਲਾ ਸੀ ਉਹਦੇ ਉੱਥੇ ਵੀ ਕੋਈ ਪਰਚੇ ਦਰਜ ਨਹੀਂ ਜਾਂ ਇੱਥੇ ਆ ਵੀ ਕੰਮ ਕਰਦਾ ਹੈ। ਆ ਫਿਲਹਾਲ ਸਾਨੂੰ ਕੋਈ ਨਈ ਇਹ ਜਾ ਮਿਲਿਆ ਤੇ ਹੁਣ ਅਸੀਂ ਉਸ ਟਾਈਪ ਕਰਕੇ ਸਬੰਧਨ ਥਾਣੇ ਦੇ ਨਾਲ ਇਹਦੇ ਪਿਛੋਕੜ ਬਾਰੇ ਪਤਾ ਕਰਾਂਗੇ। ਜਿਹੜੇ ਲੈ ਕੇ ਕਿੱਥੋਂ ਆਏ ਸੀ ਉਹ ਆਹ ਇਹਨਾਂ ਨੇ ਕਿੱਥੇ ਲੱਗ ਜਾਂਦੇ। ਇਹ ਮੁਢਲੀ ਪੁਸ਼ਕਸ਼ ਦੇ ਵਿੱਚ ਸਾਨੂੰ ਇਹੀ ਪਤਾ ਲੱਗਾ ਕਿ ਖੇਪ ਜਿਹੜੀ ਆ ਇਹ ਪਾਕਿਸਤਾਨ ਤੋਂ ਇਧਰੋਂ ਕਿਸ ਬੰਦੇ ਨੇ ਰਿਸੀਵ ਕੀਤੀ ਆ ਉਹਨਾਂ ਤੋਂ ਅੱਗੋਂ ਇਹ ਲੈ ਕੇ ਜਾ ਰਹੇ ਸੀਗੇ ਉਹਦੇ ਬਾਰੇ ਵੀ ਸਾਡਾ ਟੈਕਨੀਕਲ ਤੌਰ ਦੇ ਉੱਤੇ ਜਿਹੜਾ ਵਾ ਉਹ ਚੱਲ ਰਿਹਾ ਵਾ ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਸਰ ਪਤਾ ਲੱਗਾ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਆ ਰਹੇ ਸੀ ਪਹਿਲਾਂ ਹੀ ਹਾਂਜੀ ਜਿਹੜਾ ਮਨਦੀਪ ਗੋਰਾ ਆ ਇਹ ਤਾਂ ਕਰੀਬ 2 ਸਾਲ ਤੋਂ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਆ ਇਹ ਲਖਬੀਰ ਜਿਹੜਾ ਵਾ ਉਹ 1 ਸਾਲ ਤੋਂ ਇਸ ਧੰ ਦੇ ਵਿੱਚ ਲੱਗਾ ਕਰੀਬ 7 ਤੋਂ 8 ਵਾਰ ਇਹ ਮਤਲਬ ਖੇਪ ਨੂੰ ਲੈ ਕੇ ਅੱਗੇ ਪਚਾ ਚੁੱਕਾ ਹੈ। ਤੇ ਜਿਹੜਾ ਮਨਦੀਪ ਹੈ ਇਹ ਤੇ ਪਹਿਲਾਂ ਵੀ ਮਾਪੇ ਦਰਜੀ ਇੱਥੇ ਅਸੀਂ ਕਰ ਰਹੇ ਆਂ ਬ੍ਰਦਰ ਇਹ ਪਤਾ ਕਰ ਰਹੇ ਆਂ ਅਸੀਂ ਅਜੇ ਫਿਲਹਾਲ ਸਾਡੇ ਕੋਲੇ ਇਸ ਬੰਦੀ ਕੋਈ ਰਿਕਾਰਡ ਨਹੀਂ ਹੈਗਾ। ਤੇ ਰਿਕਵਰੀ ਕੀ ਕੀ ਹੈ ਇਨਾਂ ਦੀ? ਇਨਾਂ ਕੋਲੋਂ 6 ਕਿਲੋ ਹੈਰਨ ਰਿਕਵਰ ਹੋਈ ਆ। 2 ਵਹੀਕਲ ਨੇ ਮੋਟਰਸਾਈਕਲ ਤੇ 1,70,000 ਰੁਪਿਆ ਡਰਗ ਬਣੀ। ਉਮਰ ਕਿਨੇ ਦਾ ਇਤਨੇ 20 ਤੋਂ 30 ਸਾਲ ਦੇ ਵਿੱਚ ਵਿੱਚ ਨੇ ਵੈਸੇ ਕੀ ਕਾਰੋਬਾਰ ਕਰਦੇ ਸੀ ਨਹੀਂ ਕੁਛ ਨਹੀਂ ਕਾਰੋਬਾਰ ਕਰਦੇ ਇਸੇ ਧੰਦੇ ਦੇ ਵਿੱਚ ਲੱਗੇ ਹੋਏ ਨੇ ਇਹਨਾਂ ਦਾ ਹੋਰ ਕੋਈ ਕਾਰੋਬਾਰ ਨਹੀਂ ਹੈ ਬੁਲਟ ਵੋਟਰਸ ਇਹਨਾਂ ਦਾ ਆਪਣਾ ਹੀ ਹੈ ਚੋਰੀ ਇਹ ਹੁਣ ਆਪਾਂ ਵੈਰੀਫਾਈ ਕਰਾਵਾਂਗੇ ਫਿਰ ਪਤਾ ਲੱਗੂਗਾ ਜੀ ਇਹ ਐਨਡੀਪੀਐਸ 826185 ਦੇ ਵਿੱਚ ਅਸੀਂ ਇਹਨਾਂ ਜਿਹੜਾ ਵਾ ਮੁਕਦਮਾ ਦਰਜ ਕੀਤਾ ਥਾਣੇ ਅਜਨਾਲੇ